ਅਸੀਂ ਹਿੰਦੂ ਸਮਾਜ ਅੱਜ ਹੋਂਦ ਵਿੱਚ ਹੈਗੇ ਆ, ਹਿੰਦੁਸਤਾਨ ਜੇ ਹੋਂਦ ਵਿੱਚ ਹੈਗਾ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਕਰਕੇ। ਔਰ ਇਹ ਜਿਹੜਾ ਹਫਤਾ ਇਹ ਬਹੁਤ ਦਰਦ ਭਰਿਆ, ਰੂਹਾਂ ਕੰਬ ਜਾਂਦੀਆਂ। ਆਪ ਦੀ ਸਾਡੀ ਔਲਾਦ ਨੂੰ ਜੇ ਛੋਟੀ ਸੂਈ ਵੀ ਚੁੱਭ ਜੇ ਤੇ ਮਾਂ-ਬਾਪ ਦਾ ਜਿਹੜੀ ਰੂਹ ਕੰਬ ਜਾਂਦੀ ਆ।
ਜਿੱਦਾਂ ਨਾਮ ਸ਼ਿਵ ਸੈਨਾ ਦਾ ਆਂਦਾ ਹੀ ਹੈ, ਉਹਦੀ ਮਾਈਂਡਸੈਟ ਹੀ ਇੱਕ ਲੋਕਾਂ ਦੇ ਇਹੋ ਜਿਹਾ ਬਣ ਜਾਂਦਾ ਹੈ ਕਿ ਕਿਸੇ ਮੁੱਦੇ ਤੇ ਟਿੱਪਣੀ ਕਰਨੀ, ਕੁਝ ਕਰਨਾ ਹੈ। ਪਰ ਇੱਕ ਜਿਹੜਾ ਚੰਗਾ ਸੰਦੇਸ਼ ਗੁਰੂਆਂ ਦੇ ਰਸਤੇ ਤੇ, ਅੱਜ ਤੁਸੀਂ ਦਸਤਾਰ ਬੰਨੀ, ਕਿੰਨੇ ਸੋਹਣੇ ਲੱਗ ਰਹੇ ਹੋ, ਕਿ ਐਸੇ ਹੀ ਸਾਰੇ ਸ਼ਿਵ ਸੈਨਾ ਜਿਹੜੇ ਲੋਕ ਹੈਗੇ ਨੇ ਟਿੱਪਣੀਆਂ ਕਰਨ ਵਾਲੇ ਵੀ, ਉਹਨਾਂ ਨੂੰ ਵੀ ਹੋਣਾ ਚਾਹੀਦਾ ਹੈ।
ਜੇ ਗੁਰਦਾਸਪੁਰ ਤੋਂ ਇੱਕ ਵਿਅਕਤੀ ਸਾਡੀ ਪਾਰਟੀ ਨਾਲ ਜਿਹੜਾ ਲੰਬੇ ਸਮੇਂ ਤੋਂ ਜੁੜਿਆ, ਉਹ ਸ਼੍ਰੀ ਦਰਬਾਰ ਸਾਹਿਬ ਬਾਰੇ ਜੇ ਕੋਈ ਆਪੱਤੀਜਨਕ ਟਿੱਪਣੀ ਕਰਦਾ ਤਾਂ ਅਸੀਂ ਇੱਕ ਮਿੰਟ ਤੋਂ ਪਹਿਲਾਂ ਉਹਨੂੰ ਵੀ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਉਂਦੇ ਹਾਂ। ਕਿ ਪੰਜਾਬ ਦੇ ਵਿੱਚ ਕੁਝ ਜਿਹੜੇ ਸੰਗਠਨ ਬਣੇ ਆ, ਇਹਨਾਂ ਦਾ ਬੇਸ ਹੀ ਸਿਰਫ ਦੂਜੇ ਦੇ ਧਰਮ ਨੂੰ ਟਾਰਗੇਟ ਕਰਨਾ, ਕੁਝ ਐਸੀ ਘਟੀਆ ਬਿਆਨਬਾਜ਼ੀ, ਭੜਕਾਊ ਬਿਆਨਬਾਜ਼ੀ ਕਰ ਦੇਣੀ ਜਿਹਦੇ ਨਾਲ ਸਾਡਾ ਪੰਜਾਬ ਦਾ ਜਿਹੜਾ ਐਟਮੋਸਫੇਅਰ ਖਰਾਬ ਹੋਵੇ। ਕਿ ਜਿਹੜੇ ਕੋਈ ਦੇਸ਼ ਵਿਰੋਧੀ ਨੇ, ਚਾਹੇ ਕੋਈ ਖਾਲਿਸਤਾਨੀ ਪੱਖੀ ਹੈ, ਚਾਹੇ ਕੋਈ ਦੇਸ਼ ਧਰੋਹੀ ਨੇ, ਉਹਨਾਂ ਨਾਲ ਨਜਿੱਠਣ ਦਾ ਜਿਹੜਾ ਕੰਮ ਹੈ ਉਹ ਸਰਕਾਰਾਂ ਦਾ ਤੇ ਪੁਲਿਸ ਪ੍ਰਸ਼ਾਸਨ ਦਾ। ਤੇ ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਆਪਦੀ ਮੁੱਢਲੀ ਜ਼ਿੰਮੇਵਾਰੀ ਸਮਝਦੇ ਆ। ਸੋ ਅੱਜ ਜਿਹੜੀ ਦਸਤਾਰ ਬੰਨੀ ਹੈ ਇਸ ਕਰਕੇ ਕਿ ਜਿਹੜਾ ਤਿਲਕ ਲੱਗਿਆ ਅੱਜ ਸਾਡੇ ਮੱਥੇ ਤੇ, ਜਿਹਨੂੰ ਅਸੀਂ ਤਿਲਕ ਲਾ ਕੇ ਨਿਕਲਦੇ ਆ, ਤਾਂ ਉਸ ਤਿਲਕ ਨੂੰ ਬਚਾਉਣ ਦੇ ਵਿੱਚ ਇਸ ਦਸਤਾਰ ਦਾ ਬਹੁਤ ਵੱਡਾ ਹੱਥ ਹੈ। ਇਸ ਦਸਤਾਰ ਨੇ ਬਹੁਤ ਸ਼ਹਾਦਤਾਂ ਦਿੱਤੀਆਂ। ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ, ਗੁਰੂ ਸਾਹਿਬ ਨੇ ਆਪਦਾ ਪੂਰਾ ਸਰਬੰਸ ਵਾਰਿਆ। ਤੇ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਇਹ ਜਿਹੜਾ 12 ਦਿਨ ਦਾ ਉਰੇ ਲੰਗਰ ਘੰਟਾਘਰ ਚੌਂਕ ਲੁਧਿਆਣੇ ਵਿਖੇ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਸਮੁੱਚੇ ਭਾਈਚਾਰੇ ਦੇ ਸਹਿਯੋਗ ਦੇ ਨਾਲ, ਸ਼ਾਪਕੀਪਰ ਜਥੇਬੰਦੀ ਸਹਿਯੋਗ ਦੇ ਨਾਲ ਲੱਗਦਾ।
ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੱਸ ਦਈਏ, ਸ਼ਿਵ ਸੈਨਾ ਨਾਮ ਸੁਣਦੇ ਹੀ ਲੋਕਾਂ ਦੇ ਦਿਮਾਗ ਦੇ ਵਿੱਚ ਅਜਿਹੀ ਗੱਲ ਆਂਦੀ ਹੈ ਕਿ ਸ਼ਿਵ ਸੈਨਾ ਉਹੀ ਨਾ ਜਿਹੜੇ ਭੜਕਾਊ ਬਿਆਨ ਦਿੰਦੇ ਨੇ, ਸ਼ਿਵ ਸੈਨਾ ਉਹੀ ਨਾ ਜਿਹੜੇ ਸਿਕਿਉਰਿਟੀਆਂ ਵਾਸਤੇ ਲਗਾਤਾਰ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਲਗਾਤਾਰ ਬਿਆਨਬਾਜ਼ੀਆਂ ਕਰਦੇ ਨੇ। ਪਰ ਨਹੀਂ, ਤੁਹਾਨੂੰ ਦੱਸ ਦਈਏ ਸ਼ਿਵ ਸੈਨਾ ਦੇ ਵਿੱਚ ਕੁਝ ਅਜਿਹੇ ਲੋਕ ਵੀ ਨੇ ਜੋ ਹਰ ਧਰਮ ਨਾਲ ਪਿਆਰ ਕਰਦੇ ਨੇ, ਹਰ ਧਰਮ ਦਾ ਸਤਿਕਾਰ ਕਰਦੇ ਨੇ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਤਸਵੀਰ ਕਿ ਕਿਵੇਂ ਇੱਕ ਸ਼ਿਵ ਸੈਨਾ ਵੱਲੋਂ ਇੱਕ ਜਿਹੜਾ ਸ਼ਹੀਦੀ ਦਿਹਾੜਾ ਚੱਲ ਰਿਹਾ, ਸ਼ਹੀਦੀ ਦਿਹਾੜੇ ਨੂੰ ਲੈ ਕੇ ਅੱਜ ਲੰਗਰ ਜਿਹੜਾ ਉਹ ਲਾਇਆ ਗਿਆ। ਗੁਰੂ ਜੀ ਦੇ ਉਪਦੇਸ਼ਾਂ ਤੇ ਜਿਹੜਾ ਉਹ ਚੱਲ ਰਹੇ ਨੇ, ਕਿਵੇਂ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਅੱਜ ਲੰਗਰ ਲਗਾਇਆ ਗਿਆ, ਤੁਸੀਂ ਦੇਖ ਲਿਓ। ਆਓ ਤੁਹਾਨੂੰ ਪਹਿਲਾਂ ਤੇ ਗੱਲ ਵੀ ਕਰਾਉਂਦੇ ਆ ਕਿ ਕਿਵੇਂ ਅੱਜ ਵੀਰ ਜੀ ਨੇ ਜਿਹੜਾ ਲੰਗਰ ਵੀ ਲਗਾਇਆ ਹੋਇਆ ਤੇ ਕਿੰਨੀ ਸੋਹਣੀ ਜਿਹੜੀ ਦਸਤਾਰ ਵੀ ਬੰਨੀ ਹੋਈ ਹੈ। ਤੇ ਇਹ ਵੀ ਉਹ ਸ਼ਿਵ ਸੈਨਿਕ ਨੇ ਜੋ ਲਗਾਤਾਰ ਹਰ ਧਰਮਾਂ ਨੂੰ ਸਤਿਕਾਰ ਕਰਦੇ ਹੋਏ ਨਜ਼ਰ ਆਉਂਦੇ ਨੇ। ਇੱਕ ਵੱਖਰਾ ਰੂਪ ਜਿਹੜਾ ਸ਼ਿਵ ਸੈਨਾ ਦਾ ਅੱਜ ਦੇਖਣ ਨੂੰ ਮਿਲ ਰਿਹਾ, ਗੁਰੂ ਦੇ ਉਪਦੇਸ਼ਾਂ ਦੇ ਵਿੱਚ, ਉਪਦੇਸ਼ਾਂ ਦੇ ਕਾਰਜ ਪੱਥ ਤੇ ਚੱਲ ਰਹੇ ਹੋ, ਕਿਵੇਂ ਲੱਗਦਾ ਹੈ?
ਦੇਖੋ ਜੀ, ਪਹਿਲਾਂ ਤਾਂ ਇਹ ਸ਼ਹੀਦੀ ਹਫਤਾ ਜਿਹੜਾ, ਇਹ ਜਿਹੜੀ ਸ਼ਹਾਦਤ ਗੁਰੂ ਸਾਹਿਬ ਦੇ ਚਾਰ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ, ਔਰ ਮੈਂ ਤਾਂ ਕਹਾਂਗਾ ਸਰਬੰਸ ਵਾਰ ਕੇ ਜੋ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਜਿਨ੍ਹਾਂ ਦੀ ਸ਼ਹਾਦਤ ਤੋਂ ਬਾਅਦ ਮੈਂ ਸਮਝਦਾ ਅੱਜ ਹਿੰਦੁਸਤਾਨ ਹੈ, ਅਸੀਂ ਹਿੰਦੂ ਸਮਾਜ ਅੱਜ ਹੋਂਦ ਵਿੱਚ ਹੈਗੇ ਆ, ਹਿੰਦੁਸਤਾਨ ਜੇ ਹੋਂਦ ਵਿੱਚ ਹੈਗਾ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਕਰਕੇ। ਔਰ ਇਹ ਜਿਹੜਾ ਹਫਤਾ ਇਹ ਬਹੁਤ ਦਰਦ ਭਰਿਆ, ਰੂਹਾਂ ਕੰਬ ਜਾਂਦੀਆਂ। ਆਪ ਦੀ ਸਾਡੀ ਔਲਾਦ ਨੂੰ ਜੇ ਛੋਟੀ ਸੂਈ ਵੀ ਚੁੱਭ ਜੇ ਤੇ ਮਾਂ-ਬਾਪ ਦਾ ਜਿਹੜੀ ਰੂਹ ਕੰਬ ਜਾਂਦੀ ਆ। ਤੇ ਆਪ ਦਾ ਛੋਟੇ ਛੋਟੇ ਬੱਚਿਆਂ ਨੂੰ ਪਹਿਲਾਂ ਚਮਕੌਰ ਦੀ ਲੜਾਈ ਦੇ ਵਿੱਚ ਸ਼ਹਾਦਤ ਹੋ ਜਾਣੀ, ਔਰ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦੀ ਨੀਹਾਂ 'ਚ ਚਿਣਵਾ ਕੇ ਜਿਹੜੀ ਸ਼ਹਾਦਤ ਹੋਣੀ, ਔਰ ਇਹ ਜਿਹੜੀ ਸ਼ਹਾਦਤ ਹੈ ਦੁਨੀਆ ਭਰ ਦੇ ਵਿੱਚ ਮੈਂ ਸਮਝਦਾ ਕਿ ਮਿਸਾਲ ਹੈ। ਤੇ ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਆਪ ਦੀ ਮੁੱਢਲੀ ਜ਼ਿੰਮੇਵਾਰੀ ਸਮਝਦੇ ਆ, ਕਿਉਂਕਿ ਅਸੀਂ ਹਮੇਸ਼ਾ ਹੀ ਸਾਰੇ ਧਰਮਾਂ ਦੇ ਸਤਿਕਾਰ ਦੀ ਗੱਲ ਕੀਤੀ ਹੈ, ਭਾਈਚਾਰਕ ਸਾਂਝ ਦੀ ਗੱਲ ਕੀਤੀ ਹੈ, ਤੇ ਇਕੱਲਾ ਬਿਆਨਬਾਜ਼ੀ ਕਰਨਾ ਤੇ ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਨਾ, ਇਹੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਬਾਕੀ ਜਿਹੜੇ ਹੋਰ ਸਾਡੀ ਨਾਮ ਦੀ ਕਾਪੀ ਕਰਕੇ ਸੰਗਠਨ ਬਣੇ ਆ ਉਹਦੇ ਤੋਂ ਵੱਖਰਾ ਸਾਡਾ ਜਿਹੜਾ ਇਹੀ ਦਰਸਾਉਂਦਾ। ਔਰ ਅੱਜ ਕੇਵਲ ਲੁਧਿਆਣੇ ਨਹੀਂ, ਪੂਰੇ ਪੰਜਾਬ ਦੇ ਅੰਦਰ ਸਾਡੇ ਪਾਰਟੀ ਦੇ ਸੂਬਾ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੇ ਅਗਵਾਈ ਦੇ ਵਿੱਚ ਇਹ ਲੜੀਵਾਰ ਤੀਸਰਾ ਸਾਲ ਹੈ। ਔਰ ਹਾਲਾਂਕਿ ਅਸੀਂ ਆਪਣੇ ਪੱਧਰ ਤੇ ਆਪਣੇ ਸ਼ਹਿਰ ਦੇ ਵਿੱਚ ਹਰ ਇੱਕ ਗੁਰਪੁਰਬ ਨਗਰ ਕੀਰਤਨ ਦਾ ਸਵਾਗਤ ਕਰਦੇ ਹਾਂ, ਸੰਗਤਾਂ ਲਈ ਲੰਗਰ ਲਾਉਂਦੇ ਹਾਂ, ਲੇਕਿਨ ਇਹ ਜਿਹੜੀ ਸ਼ਹਾਦਤ ਹੈ ਇਹ ਦੁਨੀਆ 'ਚ ਇੱਕ ਮਿਸਾਲ ਹੈ। ਸੋ ਅੱਜ ਜਿਹੜੀ ਦਸਤਾਰ ਬੰਨੀ ਹੈ ਇਸ ਕਰਕੇ ਕਿ ਜਿਹੜਾ ਤਿਲਕ ਲੱਗਿਆ ਅੱਜ ਸਾਡੇ ਮੱਥੇ ਤੇ, ਜਿਹਨੂੰ ਅਸੀਂ ਤਿਲਕ ਲਾ ਕੇ ਨਿਕਲਦੇ ਹਾਂ, ਤਾਂ ਉਸ ਤਿਲਕ ਨੂੰ ਬਚਾਉਣ ਦੇ ਵਿੱਚ ਇਸ ਦਸਤਾਰ ਦਾ ਬਹੁਤ ਵੱਡਾ ਹੱਥ ਹੈ। ਇਸ ਦਸਤਾਰ ਨੇ ਬਹੁਤ ਸ਼ਹਾਦਤਾਂ ਦਿੱਤੀਆਂ, ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ, ਗੁਰੂ ਸਾਹਿਬ ਨੇ ਆਪਦਾ ਪੂਰਾ ਸਰਬੰਸ ਵਾਰਿਆ, ਤੇ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਇਹ ਜਿਹੜਾ 12 ਦਿਨ ਦਾ ਉਰੇ ਲੰਗਰ ਘੰਟਾਘਰ ਚੌਂਕ ਲੁਧਿਆਣੇ ਵਿਖੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਸਮੁੱਚੇ ਭਾਈਚਾਰੇ ਦੇ ਸਹਿਯੋਗ ਦੇ ਨਾਲ, ਸ਼ਾਪਕੀਪਰ ਜਥੇਬੰਦੀ ਸਹਿਯੋਗ ਦੇ ਨਾਲ ਲੱਗਦਾ। ਔਰ ਕੇਵਲ ਇੱਕੋ ਹੀ ਸੰਦੇਸ਼ ਦੇਈਦਾ ਕਿ ਆਪਾਂ ਇੱਕ ਆ, ਸਾਨੂੰ ਕੋਈ ਦੁਨੀਆ ਦੀ ਤਾਕਤ ਜਿਹੜੀ ਆ ਉਹ ਨਹੁੰ ਮਾਸ ਦੇ ਰਿਸ਼ਤੇ ਨੂੰ ਵੱਖ ਨਹੀਂ ਕਰ ਸਕਦੀ। ਹਾਂ, ਕੁਝ ਲੋਕ ਨੇ, ਚਾਹੇ ਉਹ ਵਿਦੇਸ਼ਾਂ ਦੀ ਧਰਤੀ ਤੇ ਆ ਜਾਂ ਸਾਡੇ ਇੱਥੇ ਕੁਝ ਆਪਣੇ ਹਿੰਦੂ ਸਮਾਜ ਦੇ ਵੀ ਮੈਂ ਕਹਾਂਗਾ ਕੁਝ ਕੁ ਪਰਸੈਂਟ ਲੋਕ ਨੇ ਜਿਨ੍ਹਾਂ ਦਾ ਨਫ਼ਰਤ ਭਰੇ ਬਿਆਨਬਾਜ਼ੀ ਤੋਂ ਇਲਾਵਾ ਕਦੇ ਵੀ ਕੋਈ ਕੰਮ ਨਹੀਂ ਰਿਹਾ। ਇਹ ਉਹਨਾਂ ਲੋਕਾਂ ਨੂੰ ਨਸੀਹਤ ਹੈ ਕਿ ਤੁਸੀਂ ਜਿੰਨਾ ਮਰਜ਼ੀ ਚਾਹੇ ਬਾਹਰਲੇ ਮੁਲਕਾਂ ਤੋਂ ਜ਼ੋਰ ਲਾ ਲਓ, ਚਾਹੇ ਇੱਥੇ ਪੰਜਾਬ ਦੇ ਅੰਦਰ ਕੁਝ ਕੁ ਜਿਹੜੇ ਅਖੌਤੀ ਨੇ ਜਿਹੜੇ ਕੁਝ ਘਟੀਆ ਬਿਆਨਬਾਜ਼ੀ ਕਰਦੇ ਆ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਸਾਡਾ ਜਿਹੜਾ ਨੌ ਮਾਸ ਦਾ ਰਿਸ਼ਤਾ ਇੱਕ ਸੀਗਾ, ਇੱਕ ਰਹੇਗਾ ਔਰ ਇੱਕ ਹੈ।
ਸ਼ਿਵ ਸੈਨਾ ਦਾ ਨਾਮ ਆਉਂਦੇ ਹੀ, ਜਿੱਦਾਂ ਨਾਮ ਸ਼ਿਵ ਸੈਨਾ ਦਾ ਆਉਂਦਾ ਹੀ, ਉਹਦੀ ਮਾਈਂਡਸੈਟ ਹੀ ਇੱਕ ਲੋਕਾਂ ਦੇ ਇਹੋ ਜਿਹਾ ਬਣ ਜਾਂਦਾ ਹੈ ਕਿ ਕਿਸੇ ਮੁੱਦੇ ਤੇ ਟਿੱਪਣੀ ਕਰਨੀ, ਕੁਝ ਕਰਨਾ ਹੈ। ਪਰ ਇੱਕ ਜਿਹੜਾ ਚੰਗਾ ਸੰਦੇਸ਼ ਗੁਰੂਆਂ ਦੇ ਰਸਤੇ ਤੇ, ਅੱਜ ਤੁਸੀਂ ਦਸਤਾਰ ਬੰਨੀ, ਕਿੰਨੇ ਸੋਹਣੇ ਲੱਗ ਰਹੇ ਹੋ, ਕਿ ਐਸੇ ਹੀ ਸਾਰੇ ਸ਼ਿਵ ਸੈਨਾ ਜਿਹੜੇ ਲੋਕ ਹੈਗੇ ਨੇ ਟਿੱਪਣੀਆਂ ਕਰਨ ਵਾਲੇ ਵੀ, ਉਹਨਾਂ ਨੂੰ ਵੀ ਹੋਣਾ ਚਾਹੀਦਾ ਹੈ।
ਬਿਲਕੁਲ ਜੀ, ਅਸੀਂ ਤਾਂ ਸਮੇਂ-ਸਮੇਂ ਸਿਰ ਸਾਡੀ ਪਾਰਟੀ ਦਾ ਪੰਜਾਬ ਦਾ ਕੋਈ ਵੀ ਇਹ ਵਿਅਕਤੀ ਜਿਹੜਾ ਸਾਡੀ ਪਾਰਟੀ ਦੀ ਕਾਰਗੁਜ਼ਾਰੀ ਜਿਹੜਾ ਦੇਖਦਾ, ਜਿਹੜਾ ਬੁੱਧੀਜੀਵੀ ਵਰਗ ਆ, ਉਹ ਵੀ ਇਸ ਗੱਲ ਦੀ ਹਾਮੀ ਭਰੇਗਾ ਵੀ ਅਸੀਂ ਤਾਂ ਹਮੇਸ਼ਾ ਭਾਈਚਾਰੇ ਦੀ ਗੱਲ ਕੀਤੀ ਹੈ, ਭਾਈਚਾਰਕ ਸਾਂਝ ਦੀ ਗੱਲ ਕੀਤੀ ਹੈ। ਔਰ ਅੱਜ ਤੋਂ ਕਰੀਬ 1 ਸਾਲ ਪਹਿਲਾਂ ਜਦੋਂ ਪਟਿਆਲੇ ਦੇ ਅੰਦਰ ਸਾਡੀ ਪਾਰਟੀ ਨਾਲ ਜੁੜਿਆ ਇੱਕ ਵਿਅਕਤੀ ਜਦੋਂ ਸਾਡੇ ਇੱਕ ਸਿੱਖ ਭਾਈਚਾਰੇ ਨੂੰ ਟਾਰਗੇਟ ਕਰਦਾ ਹੈ, ਪੰਜਾਬ ਦੇ ਮਾਹੌਲ ਨੂੰ ਲਾਂਭੂ ਲਾਉਣ ਦਾ ਪ੍ਰਯਾਸ ਕਰਦਾ, ਤਾਂ ਅਸੀਂ ਇਮੀਡੀਏਟ ਆਪਣੀ ਹਾਈ ਕਮਾਂਡ ਨਾਲ ਗੱਲ ਕਰਕੇ ਬੰਬੇ ਤੋਂ ਉਹਨੂੰ ਨਿਸ਼ਕਾਸਿਤ ਕਰਦੇ ਹਾਂ। ਜੇ ਗੁਰਦਾਸਪੁਰ ਤੋਂ ਇੱਕ ਵਿਅਕਤੀ ਸਾਡੀ ਪਾਰਟੀ ਨਾਲ ਜਿਹੜਾ ਲੰਬੇ ਸਮੇਂ ਤੋਂ ਜੁੜਿਆ, ਉਹ ਸ਼੍ਰੀ ਦਰਬਾਰ ਸਾਹਿਬ ਬਾਰੇ ਜੇ ਕੋਈ ਆਪੱਤੀਜਨਕ ਟਿੱਪਣੀ ਕਰਦਾ, ਤਾਂ ਅਸੀਂ 1 ਮਿੰਟ ਤੋਂ ਪਹਿਲਾਂ ਉਹਨੂੰ ਵੀ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਉਂਦੇ ਹਾਂ। ਸਾਡਾ ਜਿਹੜਾ ਸਟੈਂਡ ਹੈ ਉਹ ਹਮੇਸ਼ਾ ਭਾਈਚਾਰੇ ਦੇ ਨਾਲ ਸਪਸ਼ਟ ਹੈ ਔਰ ਸਾਰਾ ਭਾਈਚਾਰਾ ਇਸ ਗੱਲ ਤੋਂ ਵਾਕਿਫ ਹੈ ਕਿ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ। ਔਰ ਇੱਕ ਗੱਲ ਮੈਂ ਹੋਰ ਦੱਸਦਾ ਕਿ ਪੰਜਾਬ ਦੇ ਵਿੱਚ ਕੁਝ ਜਿਹੜੇ ਸੰਗਠਨ ਬਣੇ ਆ, ਇਹਨਾਂ ਦਾ ਬੇਸ ਹੀ ਸਿਰਫ ਦੂਜੇ ਦੇ ਧਰਮ ਨੂੰ ਟਾਰਗੇਟ ਕਰਨਾ, ਕੁਝ ਐਸੀ ਘਟੀਆ ਬਿਆਨਬਾਜ਼ੀ, ਭੜਕਾਊ ਬਿਆਨਬਾਜ਼ੀ ਕਰ ਦੇਣੀ ਜਿਹਦੇ ਨਾਲ ਸਾਡਾ ਪੰਜਾਬ ਦਾ ਜਿਹੜਾ ਐਟਮੋਸਫੇਅਰ ਖਰਾਬ ਹੋਵੇ। ਜਿਹੜੀ ਆ ਮੈਂ ਅੱਗੇ ਵੀ ਕਈ ਇੰਟਰਵਿਊ 'ਚ ਕਹਿੰਦਾ ਹੁੰਨਾ, ਚਲੋ ਅੱਜ ਤਾਂ ਆਪਾਂ ਸ਼ਹਾਦਤ ਦਾ ਦਿਨ ਮਨਾ ਰਹੇ ਹਾਂ, ਕਿ ਜਿਹੜੇ ਕੋਈ ਦੇਸ਼ ਵਿਰੋਧੀ ਨੇ, ਚਾਹੇ ਕੋਈ ਖਾਲਿਸਤਾਨੀ ਪੱਖੀ ਹੈ, ਚਾਹੇ ਕੋਈ ਦੇਸ਼ ਦਰੋਹੀ ਨੇ, ਉਹਨਾਂ ਨਾਲ ਨਜਿੱਠਣ ਦਾ ਜਿਹੜਾ ਕੰਮ ਹੈ ਉਹ ਸਰਕਾਰਾਂ ਦਾ ਤੇ ਪੁਲਿਸ ਪ੍ਰਸ਼ਾਸਨ ਦਾ। ਜੇ ਅੱਗੇ ਵੀ ਪੰਜਾਬ 'ਚ ਕਾਲਾ ਦੌਰ ਸੀ ਤਾਂ ਉਹਨੂੰ ਕਿਸੇ ਸ਼ਿਵ ਸੈਨਾ ਨੇ ਖਤਮ ਨਹੀਂ ਕੀਤਾ। ਹਾਂ, ਅਸੀਂ ਲੋਕ ਲੋਕਾਂ ਨੂੰ ਅਵੇਅਰ ਕਰ ਸਕਦੇ ਹਾਂ, ਲੇਕਿਨ ਜਿਹੜਾ ਇਹ ਭੜਕਾਊ ਸਥਿਤੀ 'ਚ ਬਿਆਨਬਾਜ਼ੀ ਦੇ ਦੇਣੀ, ਦੂਜੇ ਦੇ ਧਰਮ ਨੂੰ ਟਾਰਗੇਟ ਕਰ ਦੇਣਾ, ਇਹ ਮੈਂ ਸਮਝਦਾ ਸਾਡੇ ਕੋਈ ਲੋਕਾਂ ਨੂੰ ਬਾਜ਼ ਆਉਣਾ ਚਾਹੀਦਾ, ਜਿਹਦੇ ਨਾਲ ਸਾਰੇ ਭਾਈਚਾਰੇ ਨੂੰ ਜਵਾਬਦੇਹੀ ਦੇਣੀ ਪਏ, ਸਾਰੀਆਂ ਹੀ ਜਥੇਬੰਦੀਆਂ ਨੂੰ ਜਵਾਬਦੇਹੀ ਦੇਣੀ ਪਏ। ਕੁਝ ਕੁ ਲੋਕਾਂ ਨੂੰ ਬਾਜ਼ ਆਉਣਾ ਚਾਹੀਦਾ ਇਹੋ ਜਿਹੀ ਬਿਆਨਬਾਜ਼ੀ ਤੋਂ। ਅਸੀਂ ਪੰਜਾਬ ਦੇ ਅੰਦਰ ਸਾਰੇ ਧਰਮ, ਦੇਖੋ ਭਾਈਚਾਰਕ ਦੀ ਸਾਂਝ ਦੀ ਗੱਲ ਕਰੀਏ ਤਾਂ ਜਦੋਂ ਸ਼ਹਾਦਤ ਹੋਈ ਚਾਰ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ, ਤਾਂ ਬਹੁਤ ਵੱਡੀ ਮਿਸਾਲ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦਿੱਤੀ ਉਸ ਵੇਲੇ, ਜਦੋਂ ਪੋਹ ਦੇ ਮਹੀਨੇ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਜਾ ਕੇ ਉਹਨਾਂ ਨੇ ਦੁੱਧ ਦੀ ਸੇਵਾ ਕੀਤੀ, ਤਾਂ ਜਦੋਂ ਆਪਦੇ ਘਰ ਦਾ ਸਭ ਕੁਝ ਰਿਸ਼ਵਤ ਦੇ ਕੇ ਉੱਥੇ ਦਰਬਾਰੀਆਂ ਨੂੰ ਦੁੱਧ ਦੀ ਸੇਵਾ 3 ਦਿਨ ਕੀਤੀ ਤੇ ਪੂਰੇ ਪਰਿਵਾਰ ਨੂੰ ਜਿੰਦਾ ਜਿਹੜਾ ਕੋਹਲੂ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਔਰ ਇਸੇ ਤਰੀਕੇ ਨਾਲ ਦੁਨੀਆ ਦੀ ਸਭ ਤੋਂ ਮਹਿੰਗੀ ਜਿਹੜੀ ਜ਼ਮੀਨ ਹੈ, ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਸਾਹਿਬਜ਼ਾਦਿਆਂ ਦੀ ਅੰਤਿਮ ਸੰਸਕਾਰ ਦੇ ਲਈ ਦੀਵਾਨ ਟੋਡਰਮਲ ਜੀ ਨੇ ਆਪਦੇ ਸਾਰੇ ਜੀਵਨ ਦੀ ਪੂੰਜੀ ਜਿਹੜੀ ਆ, ਉੱਥੇ ਦੁਨੀਆ ਦੀ ਮਹਿੰਗੀ ਸਭ ਤੋਂ ਜਿਹੜੀ ਜ਼ਮੀਨ ਆ ਉਹ ਖਰੀਦੀ। ਸੋ ਭਾਈਚਾਰਕ ਸਾਂਝ ਦਾ ਮਿਸਾਲ ਤਾਂ ਜਿਹੜੀ ਹੈ ਉਹ ਸਦੀਆਂ ਤੋਂ ਚੱਲਦੀ ਆ ਰਹੀ ਹੈ। ਕੁਝ ਕੁ ਲੋਕਾਂ ਕਰਕੇ ਸਾਡੇ ਭਾਈਚਾਰੇ 'ਚ ਕੋਈ, ਮੈਂ ਸਮਝਦਾ, ਲਾਂਭੂ ਨਹੀਂ ਲੱਗ ਸਕਦਾ। ਜਿਹੜਾ ਬੁੱਧੀਜੀਵੀ ਲੋਕ ਆ, ਜਿਹੜੇ ਅਸੀਂ ਲੋਕ ਆ, ਜਿਹੜੇ ਨਹੀਂ ਚਾਹੁੰਦੇ ਇਹੋ ਜਿਹਾ ਵਿਤਕਰਾਪਨ ਕਿਸੇ ਨਾਲ ਵੀ, ਅਸੀਂ ਲਗਾਤਾਰ ਇਹ ਸਾਡੇ ਜਿਹੜੇ ਤਿਉਹਾਰ ਨੇ, ਸਾਡੇ ਜਿਹੜੇ ਇੱਦਾਂ ਸ਼ਹਾਦਤ ਦੇ ਦਿਨ ਨੇ, ਕੋਈ ਵੀ ਇਸ ਤਰੀਕੇ ਦੇ ਪਰਬ ਨੇ, ਉਹ ਸਾਂਝੇ ਤੌਰ ਤੇ ਮਨਾਵਾਂਗੇ। ਔਰ ਮੇਰੀ ਸਿੱਖ ਸਮਾਜ ਅੱਗੇ ਵੀ ਬੇਨਤੀ ਹੈ ਵੀ ਆਪਾਂ ਸਾਰੇ ਇਕਜੁੱਟ ਹੋਈਏ। ਹੋਰ ਵੀ ਧਰਮਾਂ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਆਪਾਂ ਸਾਰੇ ਇਕਜੁੱਟ ਹੋ ਕੇ ਜਿਹੜਾ ਸਮਾਜ ਨੂੰ, ਭਾਈਚਾਰਕ ਸਾਂਝ ਨੂੰ ਲਾਂਭੂ ਲਾਉਣ ਦਾ ਪ੍ਰਯਾਸ ਕਰੇ, ਉਹਨੂੰ ਇਕਜੁੱਟ ਹੋ ਕੇ ਆਪਾਂ ਨਜਿੱਠੀਏ, ਉਹਨੂੰ ਇਕਜੁੱਟ ਹੋ ਕੇ ਮੂੰਹ ਤੋੜ ਜਵਾਬ ਦਈਏ।
ਸਰ, ਸ਼ਿਵ ਸੈਨਾ ਦਾ ਮੇਨ ਮੋਟਿਵ ਕੀ ਹੋਣਾ ਚਾਹੀਦਾ ਹੈ? ਕਿਉਂਕਿ ਸਥਿਤੀ ਖਰਾਬ ਹੁੰਦੀ ਜਾ ਰਹੀ ਹੈ। ਕੀ ਮੋਟਿਵ ਹੋਣਾ ਚਾਹੀਦਾ ਤੇ ਕੀ ਮੋਟਿਵ ਤੁਹਾਡੇ ਹਿਸਾਬ ਦੇ ਨਾਲ ਹੈਗਾ ਸ਼ਿਵ ਸੈਨਾ ਦਾ ਜੋ ਹੋਣਾ ਚਾਹੀਦਾ?
ਦੇਖੋ, ਸੰਨ 1966 ਦੇ ਵਿੱਚ ਜਦੋਂ ਆਦਰਨੀय ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਨੇ ਸ਼ਿਵ ਸੈਨਾ ਦਾ ਨਿਰਮਾਣ ਕੀਤਾ ਸੀ, ਉਹਨਾਂ ਨੇ ਉਦੋਂ ਹੀ ਸ਼ਿਵ ਸੈਨਾ ਦਾ ਜਿਹੜਾ ਮੂਲ ਮੰਤਰ ਹੈ ਉਹ ਲਿਖਿਆ ਸੀ, ਸਮਾਜ ਸੇਵਾ ਕਾ ਦੂਸਰਾ ਨਾਮ ਸ਼ਿਵ ਸੈਨਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮਹਾਰਾਸ਼ਟਰ ਦੇ ਅੰਦਰ ਔਰ ਪੰਜਾਬ ਦੇ ਅੰਦਰ 250 ਦੇ ਕਰੀਬ ਜਿਹੜੀਆਂ NGOs ਨੇ, ਉਹ ਸ਼ਿਵ ਸੈਨਾ ਦੇ ਹੇਠਾਂ ਕੰਮ ਕਰ ਰਹੀਆਂ, ਜਿਹੜੀਆਂ ਦਾ ਕੰਮ ਕੇਵਲ ਤੇ ਕੇਵਲ ਸਮਾਜ ਦੇ ਵਿੱਚ ਕੋਈ ਸਾਡੇ ਮੈਡੀਕਲ ਕੈਂਪਸ ਨੇ, ਕੋਈ ਐਂਬੂਲੈਂਸਾਂ ਚੱਲਦੀਆਂ, ਔਰ ਇਹ ਜ਼ਮੀਨੀ ਪੱਧਰ ਦੇ ਸ਼ਿਵ ਸੈਨਿਕਾਂ ਦਾ ਕੰਮ ਹੈ। ਜਦੋਂ ਕੋਈ ਆਪਦਾ ਵਾਲੀ ਸਥਿਤੀ ਆਵੇ, ਜਿੱਦਾਂ ਹੁਣ ਕਰੋਨਾ ਕਾਲ ਸੀ, ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਨੇ ਪੂਰੇ ਪੰਜਾਬ ਦੇ ਅੰਦਰ ਲੰਗਰ ਲਗਾਏ, ਰਾਸ਼ਨ ਵੰਡਿਆ। ਔਰ ਹਾਲ ਹੀ ਦੇ ਅੰਦਰ ਜਿਹੜਾ ਪੰਜਾਬ 'ਚ ਬਾੜ੍ਹ ਦੀ ਸਥਿਤੀ ਹੋਈ, ਉਦੋਂ ਆਪਦੀ ਜ਼ਿੰਮੇਵਾਰੀ ਸਮਝਦਾ ਪੰਜਾਬੀ ਹੋਣ ਦੇ ਨਾਤੇ ਅਸੀਂ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਵੱਲੋਂ ਤਕਰੀਬਨ 5 ਜ਼ਿਲ੍ਹਿਆਂ ਦੇ ਵਿੱਚ ਰਾਹਤ ਸਮੱਗਰੀ ਪਹੁੰਚਾਈ। ਸਾਡੇ ਸ਼ਿਵ ਸੈਨਿਕ ਬਕਾਇਦਾ ਪਾਣੀ ਦੇ ਵਿੱਚ ਉਤਰ ਕੇ ਜਿੱਥੇ ਤੱਕ ਹੋ ਸਕਿਆ ਲੋਕਾਂ ਦਾ ਬਚਾਅ ਕਾਰਵਾਂ 'ਚ ਨਾਲ ਸਾਥ ਦਿੱਤਾ ਔਰ ਕਈ ਜਗ੍ਹਾ ਅਸੀਂ ਲੰਗਰ ਲਗਾਏ। ਇਹ ਕੋਈ ਅਹਿਸਾਨ ਨਹੀਂ ਹੈ, ਇਹ ਸਾਡਾ ਫਰਜ਼ ਹੈ। ਜੇ ਅਸੀਂ ਪੰਜਾਬੀ ਹਾਂ, ਪੰਜਾਬ 'ਚ ਰਹਿੰਦੇ ਹਾਂ, ਪੰਜਾਬੀ ਹੋਣ ਦੇ ਨਾਤੇ ਸਾਡਾ ਮੁੱਢਲਾ ਫਰਜ਼ ਹੈ, ਜੇ ਪੰਜਾਬ 'ਚ ਕਦੇ ਕੋਈ ਆਪਦਾ ਵਾਲੀ ਸਥਿਤੀ ਆਵੇ ਤਾਂ ਅਸੀਂ ਵੱਧ ਚੜ੍ਹ ਕੇ ਉਹਦੇ 'ਚ ਸ਼ਿਵ ਸੈਨਿਕ ਦਾ ਅਸਲੀ ਉਹੀ ਹੈ ਜਿਹੜਾ ਸਮਾਜ ਨੂੰ ਸਮਰਪਿਤ ਹੈ। ਭੜਕਾਊ ਬਿਆਨਬਾਜ਼ੀਆਂ ਦੇ ਕੇ ਆਪਦੇ ਕੋਈ ਨਿੱਜੀ ਏਜੰਡੇ, ਕੋਈ ਨਿੱਜੀ ਸਵਾਰਥ ਉਹ ਪੂਰੇ ਕਰਨੇ, ਮੈਂ ਸਮਝਦਾ ਸ਼ਿਵ ਸੈਨਾ ਕਦੇ ਨਹੀਂ ਹੋ ਸਕਦਾ। ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ, ਬਾਲਾ ਸਾਹਿਬ ਠਾਕਰੇ ਦਾ ਇੱਕ ਇੱਕ ਸਿਪਾਹੀ ਪੂਰੇ ਦੇਸ਼ ਦੇ ਅੰਦਰ ਸਮਾਜ ਨੂੰ ਸਮਰਪਿਤ ਹੋ ਕੇ ਕੰਮ ਕਰ ਰਿਹਾ, ਜੋ ਕਿ ਸ਼ਿਵ ਸੈਨਾ ਦਾ ਹਮੇਸ਼ਾ ਮੂਲ ਮੰਤਰ ਰਿਹਾ।
ਸੋ ਸ਼ਿਵ ਸੈਨਾ ਆਗੂ ਇਹੋ ਜਿਹੇ ਵੀ ਨੇ ਜੋ ਹਰ ਧਰਮ ਦਾ ਸਤਿਕਾਰ ਕਰਦੇ ਨੇ। ਤੁਹਾਨੂੰ ਤਸਵੀਰ ਦਿਖਾਈ ਕਿ ਕਿਵੇਂ ਗੁਰੂਆਂ ਦੇ ਉਪਦੇਸ਼ ਦੇ ਵਿੱਚ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸ਼ਹੀਦੀ ਦਿਹਾੜੇ ਦੇ ਵਿੱਚ ਅੱਜ ਜਿਹੜਾ ਲੰਗਰ ਲਗਾਇਆ ਗਿਆ ਵਾ ਤੇ ਕਿੰਨੀ ਸੋਹਣੀ ਜਿਹੜੀ ਪੱਗ ਵੀਰ ਜੀ ਨੇ ਬੰਨੀ ਹੈ ਤੇ ਸ਼ਿਵ ਸੈਨਾ ਜਿਹੜਾ ਮੋਟਿਵ ਹੈਗਾ, ਉਹ ਕੁਝ ਅਕੋਤੀ ਜਿਹੜੇ ਸ਼ਿਵ ਸੈਨਿਕ ਹੈਗੇ ਨੇ ਸਿਰਫ ਪਪੂਲੈਰਿਟੀ ਲੈਣ ਵਾਸਤੇ ਕਰਦੇ ਨੇ, ਪਰ ਇਹੋ ਜਿਹੇ ਵੀਰ ਨੂੰ ਦੇਖ ਕੇ ਇੱਕ ਬੜੀ ਚੰਗੀ ਮਿਸਾਲ ਉਹਨਾਂ ਨੂੰ ਮਿਲ ਸਕਦੀ ਹੈ ਕਿ ਆਖਿਰ ਸ਼ਿਵ ਸੈਨਾ ਦਾ ਮੇਨ ਮੋਟਿਵ ਕੀ ਹੈਗਾ ਤੇ ਕੀ ਹੋਣਾ ਚਾਹੀਦਾ। ਕੈਮਰਾਮੈਨ ਪ੍ਰਿੰਸ ਦੇ ਨਾਲ the city headline, ਜੈ ਕੁਮਾਰ।